ਬਸ ਜੀ, ਮਿਹਰਬਾਨੀ।
ਵੇਖ, ਕਰ ਲੈ ਦਰਸ਼ਨ।
ਨਾਥਾਂ ਦੀ ਦਵਾਈ ਖਾਣ ਨਾਲ ਬੰਦਾ ਸੁੱਤਾ ਪਿਆ ਰਹਿ ਗਿਆ, ਸ਼ਾਇਦ ਤੁਸੀਂ ਵੀ ਸੁਣੀ ਹੋਵੇ।
ਠੀਕ ਹੈ।
ਇਹਦਾ ਕੀ ਕਾਰਨ ਹੁੰਦਾ?
ਕਾਰਨ ਹੁੰਦਾ ਵੀ ਹਾਂ।
ਤੁਹਾਡੇ ਕੋਲ ਗਿੱਦੜਸਿੰਗੀ ਵੀ ਹੁੰਦੀ ਹੈ? ਤੇ ਉਹ ਕਿਵੇਂ ਉਹ ਹੁੰਦੀ ਹੈ ਫਾਇਦੇਮੰਦ ਕਿ ਗੱਲਾਂ ਬਣਾਈਆਂ ਲੋਕਾਂ ਨੇ?
ਉਹ ਤਾਂ ਬ- ਉਹ ਤਾਂ ਬਹੁਤ ਚੰਗੀ ਹੁੰਦੀ ਹੈ, ਪਰ ਹੋਣਾ ਚਾਹੀਦਾ ਜੋੜਾ।
ਚੰਗੀ ਹੁੰਦੀ ਹੈ। ਜੋੜਾ।
ਜੋੜਾ ਤੇ ਕਿਸੇ ਚੀਜ਼ ਦਾ ਰਵੇ ਘਰੇ ਕਾ ਤੋੜਾ।
ਹਾਂਜੀ ਹਾਂਜੀ।
ਜੋੜਾ ਜ਼ੁਲਫਕਾਰ ਦਾ ਕੱਲਾ ਛਿੱਤਰਾਂ ਦੀ ਮਾਰਦਾ, ਘਰੇ ਤਾਂ ਖਿੱਚ ਵੀ ਦਰਖਤ ਖਿੱਚ ਵੀ, ਬਾਹਰ ਤਾਂ ਦਰਖਤ ਵੀ ਮਾੜਾ ਲੱਗਦਾ ਹੈ। ਇਹ ਵੀ ਸਿਆਣੇ ਕਹਿੰਦੇ ਕਿ ਜੋੜਾ ਹੋਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ ਜੀ, ਸਹੀ ਹੈ ਜੀ,
ਅੱਗੇ ਦਰਖਤ ਵੀ ਤੈਨੂੰ ਪਤਾ ਪਿਆਖਿਆ ਦਿੰਦੇ ਇਹ।
ਸਹੀ ਗੱਲ ਹੈ ਜੀ। bean ਨਾਲ ਤਾਲੁਕਾਤ ਹੁੰਦਾ ਸੱਪ ਦਾ, ਗੱਲਾਂ ਇਹ?
ਤਲੂ ਤੱਕ ਤਾਂ ਹੁੰਦਾ ਸੌਣ ਭਾਦੋ ਦੇ ਮਹੀਨੇ ਵਿੱਚ।
ਇਹਨਾਂ ਦੇ ਕੰਨ ਤਾਂ ਸੁਣਦੇ ਨਹੀਂ।
ਨਹੀਂ, ਕੰਨ ਨਹੀਂ ਹੁੰਦੇ, ਧਮਕ ਮਹਿਸੂਸ ਕਰਦਾ, ਢਿੱਡ ਧਰਤੀ ਨਾਲ ਲੱਗਿਆ ਹੁੰਦਾ ਉਦੋਂ ਮਹਿਸੂਸ ਕਰਦਾ। ਸੱਚਮੁੱਚ ਦੀਆਂ ਗੱਲਾਂ, ਜੋੜਾ ਹੁੰਦਾ ਹੈ, ਜੋੜਾ ਸੱਪ ਮਾਰਦੀ ਹੈ, ਸੱਪਣੀ ਬਦਲਾ ਲੈ ਲੈਂਦੀ ਹੈ।
ਠੀਕ ਹੈ।
ਹਾਂ, ਪੰਜ ਪੀੜ੍ਹੀਆਂ ਤੱਕ ਨਹੀਂ ਬੰਦੇ ਨੂੰ ਛੱਡਦੀ ਸੱਪਣੀ। ਜੋਗੀ ਮਰਨ ਨੂੰ ਮਰ ਜਾਏਗਾ, ਨਾ ਤਾਂ ਜੋਗੀ ਦੇ ਐਨਕ ਲੱਗੀ ਹੋਵੇਗੀ, ਨਾ ਜੋਗੀ ਦੇ ਸੱਠ ਸਾਲ ਤੋਂ ਪਹਿਲਾਂ ਧੌਲਾ ਹੋਵੇਗਾ, ਨਾ ਜੋਗੀ ਦਾ ਢਿੱਡ ਫੁੱਲਿਆ ਹੋਵੇਗਾ, ਨਾ ਜੋਗੀ ਅੰਗ ਪੈਰ ਤੋਂ ਢਿੱਲਾ ਹੋਵੇਗਾ ਤੇ ਨਾ ਜੋਗੀ ਦਾ ਕਦੀ ਮੰਜਾ ਹਸਪਤਾਲ 'ਚ ਪਿਆ ਹੋਵੇਗਾ।
ਹਾਂਜੀ ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ, ਇਹ ਗੱਲ ਤੁਹਾਡੀ ਸਹੀ ਹੈ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਦੋਸਤੋ, ਅੱਜ ਸਾਡੇ ਪਿੰਡ nath ਜੀ ਆਏ ਆ। nath ਜੀ, ਹੋਰ ਸੁਣਾਓ ਕੀ ਹਾਲ ਹੈ?
ਠੀਕ ਹੈ ਜੀ ਜਨਾਬ ਜੀ।
ਤੇ ਤੁਸੀਂ ਆਲੋ ਖਾਣੇ ਤੋਂ ਆਏ ਕਿ ਹੋਰ ਪਿੰਡ ਆ ਕੋਈ?
ਨਹੀਂ, ਪਿੰਡ ਸਾਡਾ ਫਰੀਦਕੋਟ ਜ਼ਿਲ੍ਹਾ ਨਾਥਾਂ ਦਾ।
ਅੱਛਾ, ਸਾਡਾ ਇੱਕ ਦੋਸਤ ਵੀ ਸੀ ਇੱਥੇ nath, ਉਹ ਇੱਥੇ ਹੀ ਰਹਿੰਦੇ ਉਹਦਾ, ਪਰ ਮਤਲਬ ਰੇਸ਼ਮ।
ਅੱਛਾ, ਰੇਸ਼ਮ nath ਜਾਨਣਾ ਭਰਾ ਹੀ ਆਪਣਾ ਉਹ।
ਹਾਂਜੀ ਹਾਂਜੀ ਹਾਂਜੀ, ਉਹ ਪਿੰਡ ਆਪਣੇ ਆਉਂਦਾ ਰਹਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਆਪਣੇ ਕੋਲ ਕੋਈ ਦ- ਜੜੀ ਬੂਟੀ ਵੀ ਹੁੰਦੀ ਹੈ ਜੀ?
ਹਾਂ, ਜੜੀਆਂ ਬੂਟੀਆਂ, desi ਦਵਾਈਆਂ ਖੇਤਾਂ ਦੀਆਂ।
ਹਾਂਜੀ, ਕਾਹਦੀਆਂ ਕਾਹਦੀਆਂ ਹੁੰਦੀਆਂ ਜੀ ਉਹ?
ਦਵਾਈ ਹੁੰਦੀ ਹੈ ਅੱਖ ਦੀ, ਦੰਦ ਦੀ, ਗੋਡਿਆਂ ਦੀ, ਮੋਢਿਆਂ ਦੀ, ਗਠੀਏ ਦੀ, ਵਾਈ ਦੀ, ਚੰਬਲ ਦੀ, ਗਮੀਰ ਦੀ, ਬਵਾਸੀਰ ਦੀ, ਧਾਤ ਦੀ, ਜੋੜੇ ਦੀ, ਹਰ ਚੀਜ਼ ਦੀ ਦਵਾਈ ਹੁੰਦੀ ਹੈ।
ਹਰ ਚੀਜ਼ ਦੀ।
ਪਰ ਪਰਹੇਜ਼ ਤੋਂ ਬਿਨਾਂ ਕੁਛ ਨਹੀਂ, ਪਰਹੇਜ਼ ਰੱਖਣੇ ਪੈਂਦਾ, ਫਿਰ ਦਵਾਈ ਵਰਤਣੀ ਪੈਂਦੀ ਏ।
ਅੱਛਾ ਨਾ, ਇੱਕ ਮੇਰੇ ਦਿਲ 'ਚ ਗੱਲ ਸੀ, ਤੁਹਾਨੂੰ ਪੁੱਛਦਾ ਵੀ ਹਾਂ, ਤੁਹਾਨੂੰ ਵੱਧ ਨੌਲੇਜ ਹੋਊ। ਆਪਾਂ ਨਾ ਕਈ ਵਾਰੀ ਅਫਵਾਹਾਂ ਉੱਡਦੀਆਂ ਹੁੰਦੀਆਂ ਵੀ ਨਾਥਾਂ ਦੀ ਦਵਾਈ ਖਾਣ ਨਾਲ ਬੰਦਾ ਸੁੱਤਾ ਪਿਆ ਰਹਿ ਗਿਆ, ਸ਼ਾਇਦ ਤੁਸੀਂ ਵੀ ਸੁਣੀ ਹੋਵੇ।
ਠੀਕ ਹੈ, ਠੀਕ ਹੈ।
ਇਹਦਾ ਕੀ ਕਾਰਨ ਹੁੰਦਾ?
ਕਾਰਨ ਹੁੰਦਾ ਇਹ ਵੀ ਰਿਐਕਸ਼ਨ ਕਰ ਦਿੰਦੀ ਏ।
ਅੱਛਾ, ਰਿਐਕਸ਼ਨ ਕਰ ਜਾਂਦੀ ਹੈ।
ਹਾਂ, ਰਿਐਕਸ਼ਨ ਕਰ ਦਿੰਦੀ ਹੈ ਦਵਾਈ ਵੀ।
ਤੇ ਫਿਰ ਪਤਾ ਕਿਵੇਂ ਲੱਗਦਾ ਇਸ ਬੰਦੇ ਨੂੰ ਮਾਫਕ ਹੈ, ਇਸ ਨੂੰ ਨਹੀਂ ਮਾਫਕ?
ਫਿਰ ਮਾਫਕ ਐਂ ਹੁੰਦਾ, ਕੋਈ ਤਾਂ ਪਰਹੇਜ਼ ਰੱਖਣੇ ਪੈਂਦਾ, ਪਰਹੇਜ਼ ਤੋਂ ਬਿਨਾਂ ਕੁਛ ਨਹੀਂ ਹੈ।
ਅੱਛਾ।
ਮਾਫ ਕਈ ਹੁੰਦਾ, ਤੈਨੂੰ ਪਤਾ ਕੋਈ ਰੋਗ ਵੀ ਹੁੰਦਾ ਹੈ, ਉਵੇਂ ਹੀ ਰੋਗ ਦਾ ਵੀ ਤੈਨੂੰ ਪਤਾ ਹੈ, ਪਤਾ ਲੱਗ ਜਾਂਦਾ ਹੈ।
ਹਾਂਜੀ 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 ਹਾਂਜੀ
ਕੋਈ ਪਤਾ ਨਹੀਂ ਲੱਗਦਾ ਕਿਹੜੇ ਰੋਗ ਨੂੰ ਕਿਹੜਾ ਹੁੰਦਾ ਤੇ ਕਿਹੜਾ ਰੋਗ ਕਿਹੜਾ ਹੁੰਦਾ ਹੈ।
ਹਾਂਜੀ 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 ਹਾਂਜੀ।
ਅੰਤ ਲਈ ਇਹ ਕਿਸੇ ਚੀਜ਼ ਦਾ ਨਹੀਂ ਲੈਤਾ ਜਾਂਦਾ।
ਨਹੀਂ, ਸਹੀ ਗੱਲ ਹੈ ਜੀ।
ਆਵੇ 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 ਵੇਖਾ, ਦਵਾਈਆਂ ਤਾਂ ਸਾਡੀਆਂ ਉਹ ਪਈਆਂ ਜਿਹਦੇ ਬੰਦੇ ਨੂੰ ਬਚਾਉਣ ਵਾਲੀਆਂ।
ਹਾਂਜੀ ਬਚਾਉਣ ਵਾਲੀਆਂ।
ਪਰ ਪਤਾ ਲੱਗਦਾ ਗੁਣ ਬੂਟੀ ਵੰਡੀ ਚੰਗੀ ਧੀ ਬੇਟੀ ਵਿਆਹੀ ਚੰਗੀ ਹੁੰਦੀ ਹੈ, ਫੇਰ ਪਤਾ ਲੱਗਦਾ।
ਨਹੀਂ ਨਹੀਂ, ਸਹੀ ਹੈ ਜੀ, ਸਹੀ ਗੱਲ ਹੈ ਜੀ।
ਹਲ ਨੂੰ ਵਾਹ ਕੇ ਵੇਖੇ ਚੰਗੀ ਮੱਝ ਨੂੰ ਚੁੱਟਣੀ ਜੋ ਕੇ ਵੇਖੇ, ਗੁਣ ਨੂੰ ਪਰਤਿਆ ਕੇ ਵੇਖੇ, ਜਾਂ ਤਾਂ ਰਾਹ ਪਿਆ ਪਤਾ ਲੱਗਦਾ ਜਾਂ ਵਾਹ ਪਿਆ ਪਤਾ ਲੱਗਦਾ, ਫੇਰ ਪਤਾ ਲੱਗਦਾ।
ਨਹੀਂ, ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ।
ਹੁਣ ਅੱਗੇ ਸੇ ਪਹਿਲਾਂ ਸੇ ਬਜ਼ੁਰਗ ਸੇ, ਉਹ desi ਦਵਾਈਆਂ ਵਰਤਦੇ ਹੁੰਦੇ ਇਹ।
ਹਾਂਜੀ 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 ਹਾਂਜੀ,
ਕਦੀ ਜ਼ਿਮੀਂਦਾਰ ਜੱਟ ਦਾ ਨਾ ਗੋਡਾ ਦੁਖੇ, ਨਾ ਮੋਢਾ ਦੁਖੇ, ਨਾ ਢੂਹੀ ਦੁਖੇ, ਨਾ ਕੋ ਤੈਨੂੰ ਪਤਾ ਅੱਗੇ ਸ਼ੂਗਰ ਹੁੰਦੀਆਂ ਸੀ, ਦਵਾਈਆਂ ਹੁੰਦੀਆਂ ਸੀਗੀਆਂ, ਸ਼ੂਗਰ ਨਹੀਂ ਹੁੰਦਾ, ਨਾ ਤੈਨੂੰ ਪਤਾ ਸਾਰੀ ਸਾਰੀ ਦਿਨ ਕੰਮ ਕਰਦੇ ਰਹਿੰਦੇ ਇਹ, ਕਿਉਂਕਿ ਉਦੋਂ ਵੈਦ ਹੁੰਦੇ ਇਹ, ਉਦੋਂ jogi ਹੁੰਦੇ ਇਹ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹੁਣ ਅੱਜ ਕੱਲ੍ਹ ਜ਼ਿਮੀਂਦਾਰ ਜੱਟ ਖੇਤੀਬਾੜੀਆਂ ਦੀ ਘਾਟਾ ਪੂਰੀ ਕਰ ਦਿੰਦੇ ਕਿ ਸਰੀਰ ਦੀ ਘਾਟ ਨਹੀਂ ਪੂਰੀ ਹੁੰਦੀ ਬੰਦੇ ਤੋਂ।
ਹੁਣ ਬਿਮਾਰੀਆਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਜੀ।
ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਸਰਦਾਰ ਜੀ, ਪਰ ਤੈਨੂੰ ਪਤਾ ਡਾਕਟਰਾਂ ਕੋਲੇ ਜ਼ਿਆਦਾ ਜਾਂਦੇ ਹੈਗੇ, ਜੋਗੀਆਂ ਕੋਲੇ ਤਾਂ ਉਹ ਗੁਣ ਪੈ ਗਏ।
ਹੂੰ, ਨਵੀਂ ਨਵੀਂ ਬਿਮਾਰੀ। ਜਾਂਦੇ ਜਾਂਦੇ, ਬਿਲਕੁਲ ਸਹੀ ਗੱਲ ਹੈ ਜੀ।
ਹੁਣ jogi ਮਰਨ ਨੂੰ ਮਰ ਜਾਏਗਾ, ਨਾ ਤਾਂ jogi ਦੇ ਐਨਕ ਲੱਗੀ ਹੋਵੇਗੀ, ਨਾ jogi ਦੇ ਸੱਠ ਸਾਲ ਤੋਂ ਪਹਿਲਾਂ ਧੌਲਾ ਹੋਵੇਗਾ, ਨਾ jogi ਦਾ ਢਿੱਡ ਫੁੱਲਿਆ ਹੋਵੇਗਾ, ਨਾ jogi ਅੰਗ ਪੈਰ ਤੋਂ ਢਿੱਲਾ ਹੋਵੇਗਾ, ਤੇ ਨਾ jogi ਦਾ ਕਦੀ ਮੰਜਾ ਹਸਪਤਾਲ 'ਚ ਪਿਆ ਹੋਵੇਗਾ, ਕਿਉਂਕਿ ਜੋਗੀਆਂ ਕੋਲੇ ਗੁਣ ਹੁੰਦੇ ਗੇ।
ਹਾਂਜੀ ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ, ਇਹ ਗੱਲ ਤੁਹਾਡੀ ਸਹੀ ਹੈ, ਬਿਲਕੁਲ ਸਹੀ ਗੱਲ ਹੈ ਜੀ, ਜਮਾਂ ਸਹੀ ਗੱਲ, ਸਹੀ ਗੱਲ ਹੈ ਜੀ।
ਅੱਜ ਕੱਲ੍ਹ ਸ਼ੀਸ਼ੀ ਭਰ ਕੇ ਦੇ ਦਈਏ ਸੁਰਮੇ ਦੀ, ਉਹ ਇੱਕ ਦਿਨ ਪਾਉਂਦੇ ਕਿ ਦੂਜੇ ਦਿਨ ਪਾਉਂਦੇ ਨਹੀਂ, ਤੀਜੇ ਦਿਨ ਨਾਲ ਹੀ ਲੈਂਦੇ, ਸਿੱਟੋ ਪਰੇ ਲੱਗਦਾ ਬਹੁਤ ਤੇ ਤੇ ਲੱਗਣ ਵਾਲੀਆਂ ਚੀਜ਼ ਘਾਟ ਕਰਦੀਆਂ।
ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ।
ਐਂ ਗੱਲ ਕੀ ਸੌਖੀ ਚੀਜ਼ ਭਾਲਦਾ।
ਅੱਜ ਕੱਲ੍ਹ ਸੌਖੀ ਚੀਜ਼ ਭਾਲਦਾ, ਤਕਲੀਫ ਨਾ ਹੋਵੇ ਕੋਈ।
ਹੁਣ ਸਾਡਾ ਮਰਨ ਨੂੰ ਮਰ ਜਾਏਗਾ jogi, ਸੌ ਸਾਲ ਦਾ ਬੁੱਢਾ ਹੋ ਜਾਏਗਾ, ਸਾਡੇ jogi ਤੇ ਕਦੀ ਐਨਕ ਨਾ ਲੱਗੀ ਹੋਵੇਗੀ, ਨਾ ਸੱਠ ਸਾਲ ਤੋਂ ਪਹਿਲਾਂ ਸਾਡੇ ਨਾਥਾਂ ਦੇ ਧੌਲਾ ਆਵੇਗਾ।
ਸਹੀ ਗੱਲ ਹੈ ਜੀ,
ਬਸ ਗੁਣ ਬੂਟੀ ਵਰਤਨੇ ਨਾ ਨਾ ਤਾਂ ਅੱਜ ਕੱਲ੍ਹ ਲੋਕ ਭਰੋਸਾ ਨਹੀਂ ਕਰਦੇ, ਯਕੀਨ ਨਹੀਂ ਕਰਦੇ।
ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਨਹੀਂ, ਸਹੀ ਗੱਲ ਹੈ, ਨਹੀਂ ਕਰਦੇ ਜੀ,
ਯਕੀਨ ਤੇ ਪੀਰ ਤੇ ਯਕੀਨ ਵੀ ਤੇ ਪੀਰ ਵੀ ਹੈ ਨਹੀਂ ਸਰਦਾਰ ਜੀ, ਵਰਤ ਕੇ ਪਤਾ ਲੱਗਦਾ ਹੈ।
ਸਹੀ ਗੱਲ ਹੈ ਜੀ। ਰਾਹ ਪੇ ਜਾਣਗੇ, ਵਾਹ ਪੇ ਜਾਣਗੇ।
ਹਾਂ, ਜਾਂ ਤਾਂ ਰਾਹ ਪਿਆ ਪਤਾ ਲੱਗਦਾ ਜਾਂ ਵਾਹ ਪਿਆ ਪਤਾ ਲੱਗਦਾ, ਫਿਰ ਪਤਾ ਲੱਗਦਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਔਰ ਐਵੇਂ ਦਾ ਤੈਨੂੰ ਪਤਾ ਕੋਈ ਸੌ ਗੱਲਾਂ ਕਹਿੰਦੇ ਅਗਲੇ, ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਸਹੀ ਗੱਲ ਹੈ ਜੀ।
ਡਾਕਟਰਾਂ ਕੋਲੇ ਜਿਹੜੇ ਤਕੜੇ doctor ਪਾਉਂਦੇ, ਕੋਈ ਸਿਰਿੰਜ ਪਾਣੀ ਦਾ ਭਰ ਕੇ ਦੇ ਦਿੰਦੇ ਗੇ, ਪਾਣ ਦੇ ਗੇ, ਇੰਨੇ ਰੁਪਈਏ ਦੇ ਦਿਓ, ਇੰਨੇ ਰੁਪਈਏ ਦੇ ਦਿਓ। ਸਾਡਾ jogi ਪੰਜ ਚਾਰ ਸੌ ਰੁਪਈਆ ਮੰਗ ਲਏਗਾ ਦਵਾਈ ਦਾ, ਤੇ ਬਾਬਾ ਤੁਸੀਂ ਇੰਨੇ ਪੈਸੇ ਮੰਗੀ ਜਾਂਦੇ ਹੋ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆਹ ਗੱਲ ਹੁੰਦੀ ਹੈ ਨਾ। ਇਹ ਤੈਨੂੰ ਪਤਾ ਹੈ, ਇਹ ਗੁਣ ਜਿਹੜੇ ਹੁੰਦੇ ਗੇ ਇਹ ਮਹਿੰਗੇ ਬਹੁਤ ਹੁੰਦੇ ਗੇ।
ਨਹੀਂ, ਸਹੀ ਗੱਲ ਹੈ।
ਮਨਸਾਰੀਆਂ ਕੋਲੇ ਜਾਈਏ ਤਾਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਏ ਦਵਾਈ ਲਗਾਉਂਦਾ, ਇੰਨੇ ਕੁ ਦਵਾਈ ਦੇ ਪੈਸੇ, ਇੰਨੀ ਕੁ ਚੀਜ਼ ਦਵਾਈ ਦੇ ਦੇਗਾ, ਇੰਨੇ ਪੈਸੇ ਗੇ।
ਹਾਂ, ਨਹੀਂ, ਬਹੁਤ ਮਹਿੰਗਾ ਹੈ ਜੀ।
ਇਹ ਚਿੱਤ ਮਨ ਦਾ ਲੈ ਕੇ ਜਾਓ, ਚਿੱਤ ਮਨ ਦਾ ਨਾਂ ਲੈ ਕੇ ਜਾਓ।
ਨਾ ਲੈ ਕੇ ਜਾਓ, ਸਹੀ ਗੱਲ ਹੈ ਜੀ।
ਹੁਣ ਤੁਹਾਡੇ ਵਰਗੇ ਸਰਦਾਰ ਨੂੰ ਕੋਈ ਕੱਢ ਕੇ ਦੇ ਦੀ ਜੜੀ ਬੂਟੀ, ਕਹਿੰਦੇ ਕਿ ਇੱਕ ਸੌ ਰੁਪਈਆ ਲੈ ਲੈ ਜਾਂ ਪੰਜਾਹ ਰੁਪਈਆ ਲੈ ਲੈ, ਕਿੱਥੇ ਦੋ ਹਜ਼ਾਰ ਦੀ ਚੀਜ਼ ਤੇ ਕਿੱਥੇ ਸੌ ਪੰਜਾਹ ਦੀ ਚੀਜ਼ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਆਹ ਗੱਲ ਹੁੰਦੀ ਹੈ ਨਾ, ਲੋਕ ਅੱਜ ਕੱਲ੍ਹ ਬਹੁਤ ਡਰਦੇ।
ਇਹ ਤੇ ਤੁਸੀਂ ਕਿਹੜਾ ਜ਼ਿਲ੍ਹਾ ਸੀ ਤੁਹਾਡਾ ਜੀ? ਤੇ ਤੁਸੀਂ ਕਿੰਨੇ ਸਾਲਾਂ ਤੋਂ ਇਸ ਕੰਮ 'ਚ, ਕਿ ਬਚਪਨ ਤੋਂ ਹੀ, ਬਜ਼ੁਰਗ ਪੀੜ੍ਹੀ ਦਰ ਪੀੜ੍ਹੀ?
ਫਰੀਦਕੋਟ ਖਾਸ ਬਚਪਨ ਤੋਂ ਖਾਨਦਾਨੀ ਪਿਓ ਦਾਦੀ ਕੰਮ ਕਰਦੀ ਆ ਰਹੀ ਹੈ।
ਅੱਛਾ ਅੱਛਾ, ਤਾਂ ਕਰਕੇ ਤਜਰਬਾ ਬੰਦੇ ਨੂੰ ਹੋ ਜਾਂਦਾ ਨਾ।
ਹਾਂ, ਵਿਆਹ ਵਿਆਹ ਵੇ, ਕਿਉਂਕਿ ਸਾਡੇ ਪੰਜ ਚਾਰ ਸਾਲ ਦੇ ਬੱਚੇ ਨੂੰ ਲੈ ਜਾਂਦੇ ਹੈਗੇ ਪਹਾੜੀ ਏਰੀਏ 'ਚ ਲੈ ਜਾਂਦੇ ਹੈਗੇ, ਉੱਧਰੋਂ ਚੀਜ਼ਾਂ ਜੜੀਆਂ ਬੂਟੀਆਂ ਲਿਆਈ ਦੀਆਂ ਪਾਲ ਕੇ, ਉੱਧਰੋਂ ਵਰਤ ਕੇ ਪੀਸ ਕੇ ਮਹੀਨੇ ਮਹੀਨੇ ਦੋ ਦੋ ਮਹੀਨੇ ਪੀਸ ਪੂਸ ਕੇ ਫਿਰ ਜਾ ਕੇ ਦਵਾਈਆਂ ਵਰਤਣੀਆਂ ਪੈਂਦੀਆਂ।
ਅੱਛਾ, ਉੱਥੋਂ ਲਿਆਉਣੇ ਭਾਲ ਕੇ। ਹਾਂਜੀ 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 ਹਾਂਜੀ। ਇੱਕ ਤੁਹਾਡੇ ਕੋਲ ਗਿੱਦੜਸਿੰਗੀ ਵੀ ਹੁੰਦੀ ਹੈ?
ਹਾਂ,
ਤੇ ਉਹ ਕਿਵੇਂ ਉਹ ਹੁੰਦੀ ਹੈ ਫਾਇਦੇਮੰਦ ਕਿ ਗੱਲਾਂ ਬਣਾਈਆਂ ਲੋਕਾਂ ਨੇ?
ਉਹ ਤਾਂ ਬ- ਉਹ ਤਾਂ ਬਹੁਤ ਚੰਗੀ ਹੁੰਦੀ ਏ, ਪਰ ਹੋਣਾ ਹੀ ਚਾਹੀਦਾ ਜੋੜਾ।
ਚੰਗੀ ਹੁੰਦੀ ਹੈ। ਜੋੜਾ।
ਜੋੜਾ ਤੇ ਕਿਸੇ ਚੀਜ਼ ਦਾ ਰਵੇ ਘਰੇ ਕਾ ਤੋੜਾ।
ਹਾਂਜੀ ਹਾਂਜੀ।
ਜੋੜਾ ਜ਼ੁਲਫਕਾਰ ਦਾ ਕੱਲਾ ਛਿੱਤਰਾਂ ਦੀ ਮਾਰਦਾ, ਘਰੇ ਤਾਂ ਖਿੱਚ ਵੀ ਦਰਖਤ ਖਿੱਚ ਵੀ, ਬਾਹਰ ਤਾਂ ਦਰਖਤ ਵੀ ਮਾੜਾ ਲੱਗਦਾ। ਇਹ ਵੀ ਸਿਆਣੇ ਕਹਿੰਦੇ ਕਿ ਜੋੜਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ। ਸਹੀ ਹੈ ਜੀ।
ਅੱਗੇ ਦਰਖਤ ਵੀ ਤੈਨੂੰ ਪਤਾ ਪਿਆਖਿਆ ਦਿੰਦੇ ਇਹ।
ਸਹੀ ਗੱਲ ਹੈ ਜੀ।
ਐਂ ਗੱਲ ਹੈਗੀ, ਉਦੋਂ ਜ਼ਮਾਨਾ ਸਹੀ ਸੀ।
ਸਹੀ ਹੈ ਜੀ।
ਮਣਕਾ ਹੁੰਦਾ, ਗਿੱਦੜ ਸਿੰਗੀ ਹੁੰਦੀ ਏ, ਬਿੱਲੀ ਦੀ ਜ਼ਹਿਰ ਹੁੰਦੀ ਏ, ਉੱਲੂ ਦਾ ਪੰਜਾ ਹੁੰਦਾ ਹੈ, ਮਨਮੋਹਣੀ ਹੁੰਦੀ ਏ, ਇਹ ਸਾਰੀਆਂ ਚੀਜ਼ਾਂ ਸਾਡੇ ਦਾਜ 'ਚ ਦਿੰਦੇ ਗੇ।
ਅੱਛਾ।
ਜੋੜਾ ਪਦਾ ਸਰਾਲ ਦਾ, ਗਿੱਦੜ ਸਿੰਗੀ, ਮਣਕਾ, ਬਿੱਲੀ ਦੀ ਜ਼ਹਿਰ, ਉੱਲੂ ਦਾ ਜਾਂ ਕਸਤੂਰੀ, ਮੋਹਣੀ, ਦੋ ਬਗਲੀਆਂ, bean, ਇਹ ਸਾਡੇ ਨਾਥਾਂ ਦੇ ਵਿਆਹ 'ਚ ਦਿੰਦੇ ਗੇ।
ਹਾਂ। ਹੂੰ। ਠੀਕ ਹੈ, ਉਹ ਵੀ ਤੁਹਾਡੇ ਨਾਲ ਦੇ ਨੇ?
ਆਓ ਵੀ ਸਾਡੇ ਨਾਲ ਦਾ ਹੀ ਏ।
ਅੱਛਾ ਅੱਛਾ ਜੀ।
ਚੱਲੇ ਆ ਹੁਣ ਵਿਆਹ ਤੇ ਚੱਲੇ ਆ ਨਾਥ ਅਸੀਂ ਪੰਨੀ ਵਾਲੇ, ਉੱਥੇ ਵਿਆਹ ਤੇ ਜੇਨੇ ਗਿਆਰਾਂ ਗਿਆਰਾਂ ਮੰਗੇ ਗਏ ਭਣੋਈਏ ਨੇ, ਗਿਆਰਾਂ ਦੇਣੇ ਪੈਣਗੇ, ਜੇ ਨਾ ਦੇਈਏ ਤਾਂ ਸਾਨੂੰ ਸਾਰੀ ਉਮਰ ਦਾ ਮਿਹਣਾ ਪੈ ਜਾਊ।
ਅੱਛਾ, ਕਿਹੜੀ ਜਗ੍ਹਾ ਜੀ? ਪੰਨੀ ਵਾਲੇ। ਅੱਛਾ ਅੱਛਾ। ਠੀਕ ਹੈ। ਤੇ ਅੱਛਾ, ਤੁਹਾਡੇ ਕੋਲ ਹੁਣ ਵੀ ਸੱਪ ਹੁੰਦਾ ਮਤਲਬ?
ਹਾਂ,
ਤੇ ਇੱਕ ਬਾਬਾ ਜੀ, ਆਹ bean ਨਾਲ ਤਾਲੁਕਾਤ ਹੁੰਦਾ ਸੱਪ ਦਾ, ਗੱਲਾਂ ਇਹ?
ਤਲੂ ਤੱਕ ਤਾਂ ਹੁੰਦਾ ਸੌਣ ਭਾਦੋ ਦੇ ਮਹੀਨੇ ਵਿੱਚ, ਜਦੋਂ ਜੋੜਾ ਜੋੜਾ ਮੇਲਦਾ ਉਦੋਂ।
ਅੱਛਾ, ਨਹੀਂ ਮੈਂ ਹਾਂਜੀ। ਨਹੀਂ, bean ਬੁਲਾਉਣੇ ਆ ਮਤਲਬ ਉਹ bean ਇਹਨਾਂ ਦੇ ਕੰਨ ਤਾਂ ਸੁਣਦੇ ਨਹੀਂ?
ਨਹੀਂ ਕੰਨ ਨਹੀਂ ਹੁੰਦੇ, ਧਮਕ ਮਹਿਸੂਸ ਕਰਦਾ, ਢਿੱਡ ਧਰਤੀ ਨਾਲ ਲੱਗਿਆ ਹੁੰਦਾ ਉਦੋਂ ਮਹਿਸੂਸ ਕਰਦਾ।
ਅੱਛਾ, ਠੀਕ ਹੈ, ਵਾਈਬ੍ਰੇਟ ਹੁੰਦਾ ਉਹ ਕੋਈ ਤਾਲੁਕਾਤ ਨਹੀਂ।
ਹਾਂ, ਵਾਈਬ੍ਰੇਟ ਹੁੰਦਾ ਹੈ, ਉਹਨੂੰ ਤਾਲੁਕਾਤ ਨਹੀਂ। bean ਵਜਾਵਾਂਗੇ ਧਰਤੀ ਨਾਲ ਐਂ ਕਰਕੇ bean ਵਜਾਵਾਂਗੇ, ਫਿਰ ਥੱਲੋਂ ਕਰ ਜਾ ਕੇ ਤੇ ਫਿਰ ਜਾ ਕੇ ਜਦੋਂ ਸੌਣ ਤੇ ਭਾਦੋ ਜੋੜਾ ਮੇਲਦਾ, ਜਦੋਂ ਫਿਰ ਆਪਣਾ ਤੈਨੂੰ ਪਤਾ ਮਿਲਣ ਕਰਦੇਗੇ, ਉਦੋਂ ਹੁੰਦਾ ਸਪਣੀ ਆਉਂਦੀ ਹੈ, ਸਪਣੀ ਆ ਕੇ ਫਿਰ ਪਿੱਛੇ ਸੱਪ ਨੇ ਤਾਂ ਪਿੱਛਾ ਕਰਨਾ ਹੀ ਕਰਨਾ ਹੈ।
ਠੀਕ ਹੈ ਠੀਕ ਹੈ। ਹਾਂਜੀ। ਬਿਲਕੁਲ ਜੀ। ਸਹੀ ਗੱਲ ਹੈ ਜੀ।
ਆਹ ਵੇਖ, ਜੋੜਾ ਹੁੰਦਾ ਸੌਣ ਭਾਦੋ ਦੇ ਮਹੀਨੇ 'ਚ, ਕਿਉਂਕਿ ਜੋੜਾ ਤੋਂ ਵਿਛੋੜਾ ਪਾ ਦਈਏ ਬਸ ਆਪਣੀ ਬਦਲਾ ਲੈ ਲੈਂਦੀ ਹੈ, ਸਪਣੀ ਨਹੀਂ ਛੱਡਦੀ।
ਠੀਕ ਹੈ ਬਾਬਾ ਜੀ। ਨਹੀਂ ਨਹੀਂ, ਸਹੀ ਗੱਲ ਹੈ ਜੀ।
ਪੰਜ ਇਹ ਬਹੁਤ ਸੱਚਮੁੱਚ ਦੀ ਗੱਲਾਂ ਹੈ।
ਅੱਛਾ, ਇਹ ਗੱਲਾਂ ਸੱਚੀਆਂ ਹੁੰਦੀਆਂ ਬਦਲੇ ਵਾਲੀਆਂ ਜੀ? ਹਾਂਜੀ ਹਾਂਜੀ, ਕਈ ਕਿੱਸੇ ਤਾਂ ਮੈਂ ਬਹੁਤ ਸੁਣੇ ਆ।
ਹਾਂ, ਇਹ ਸੱਚਮੁੱਚ ਦੀਆਂ ਗੱਲਾਂ। ਜੋੜਾ ਹੁੰਦਾ ਹੈ, ਜੋੜਾ ਸੱਪ ਮਾਰਦੀ ਹੈ, ਸੱਪਣੀ ਬਦਲਾ ਲੈ ਲੈਂਦੀ ਹੈ।
ਠੀਕ ਹੈ।
ਹਾਂ, ਪੰਜ ਪੀੜ੍ਹੀਆਂ ਤੱਕ ਨਹੀਂ ਬੰਦੇ ਨੂੰ ਛੱਡਦੀ ਸੱਪਣੀ।
ਵੇਖ ਲਓ।
ਹਾਂ, ਇਹ ਚੀਜ਼ ਹੁੰਦੀ ਹੈ ਨਾ ਜਿਹੜੀ, ਇਹ ਚੀਜ਼ ਬਦਲਾ ਲੈ ਲੈਂਦੀ ਹੈ।
ਹਾਂਜੀ ਹਾਂਜੀ।
ਇਹ ਸੱਚਮੁੱਚ ਦੀਆਂ ਕਹਾਣੀਆਂ ਫਿਲਮਾਂ ਬਣਾਈਆਂ, ਸੱਚਮੁੱਚ ਦੀਆਂ ਕਹਾਣੀਆਂ ਇਹ।
ਆਹੋ, ਪਰ ਫਿਲਮਾਂ ਵੀ ਕੋਈ ਚੀਜ਼ ਵੇਖ ਕੇ ਬਣਦੀਆਂ।
ਵੇਖੇ ਬਣਦੀਆਂ, ਵੇਖੇ ਬਣਦੀਆਂ, ਨਹੀਂ ਤਾਂ ਐਵੇਂ ਦਾ ਅਰਕ ਕੋਈ ਕੱਢਦਾ ਨਹੀਂ ਅਗਲਾ।
ਸਹੀ ਗੱਲ ਹੈ। ਨਹੀਂ ਕੱਢਦਾ ਜੀ।
ਅਰਕ ਵੇਖੇ ਫੇਰ ਹੀ ਨਾਲ ਨਿਕਲਦਾ ਹੁੰਦਾ ਅਰਕ।
ਨਹੀਂ, ਸਹੀ ਹੈ ਜੀ।
ਆ ਵੇਖ, ਚਲੋ ਚੰਗਾ ਜੀ, ਮਾਲਕ ਚੜ੍ਹਦੀ ਕਲਾ ਕਰੇ ਤੇ ਖੁਸ਼ੀ ਬਾਬਾ ਪੂਰੀ ਕਰੇ ਤੇ ਮਿਹਰਾਂ ਲਾਵੇ ਸੱਚੇ ਪਾਤਸ਼ਾਹ।
ਮਿਹਰਬਾਨੀ ਬਾਬਾ ਜੀ, ਤੁਸੀਂ ਸਮਾਂ ਦਿੱਤਾ। ਹਾਂਜੀ, ਪਰਮਾਤਮਾ ਤੁਹਾਡੇ ਵੀ ਲੰਮੀ ਉਮਰ ਕਰੇ ਜੀ। ਹਾਂਜੀ ਬਾਬਾ ਜੀ।